ਅਸਥਮਾ ਤੇ ਦਮਾ ਭਾਰਤ ਦਾ ਹੁਣ ਦਮ ਘੁੱਟ ਰਿਹਾ ਮੇਨ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਇਹ ਸਭ ਤੋਂ ਉੱਤਮ ਚੀਜ਼ ਆ, ਸਭ ਤੋਂ ਉੱਤਮ। ਹਾਫ ਤੋਂ ਉੱਪਰ ਪਰਸੈਂਟੇਜ 'ਚ ਜਿਹੜੇ ਕਫ ਸਿਰਪ ਆ, ਉਹਦੇ ਵਿੱਚ ਇਹ ਯੂਜ਼ ਹੁੰਦੀ, ਮੇਨ ਇੰਗਰੀਡੀਐਂਟ ਆ ਇਹ।
ਹਾਂਜੀ। ਲਓ ਦੇਖੋ।
ਜਿਹੜੇ ਮਹਾਰਿਸ਼ੀ ਚਰਕ ਜੀ ਆ ਨਾ, ਉਹਨਾਂ ਨੇ ਆਪਣੇ ਗ੍ਰੰਥ ਦੇ ਵਿੱਚ ਮੈਂਸ਼ਨ ਕੀਤਾ ਕਿ ਜਿੰਨਾ ਚੱਕਰ ਇਹ ਬੂਟਾ ਧਰਤੀ ਦੇ ਉੱਤੇ ਆ ਨਾ, ਓਨਾ ਚੱਕਰ ਇਨਸਾਨ ਜਿਹੜਾ ਆ ਉਹ ਕਫ ਦੇ ਰੋਗਾਂ ਤੋਂ ਮਰ ਨਹੀਂ ਸਕਦਾ।
ਅੱਛਾ ਜੀ। ਅੱਛਾ।
ਇੱਥੇ ਲੋਕਾਂ ਨੂੰ ਇਹਦੇ ਬੈਨੀਫਿਟ ਪਤਾ ਆ, ਪਰ ਉਹ ਲਿਮਟ ਜਿਹਾ ਜਿੱਦਾਂ ਪਤਾ ਯੂਜ਼ ਕਰਦੇ ਆ ਲੋਕ।
ਲੋਅਰ ਸ਼ਿਵਾਲਿਕ ਰੇਂਜ ਦੀਆਂ ਸਾਡੀਆਂ ਜਿਹੜੀਆਂ ਪਹਾੜੀਆਂ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਕੰਢੀ ਦਾ ਇਲਾਕਾ ਵੀ ਕਹਿੰਦੇ ਆ ਇੱਥੇ। ਉੱਥੇ ਆਪਾਂ ਘੁੰਮ ਰਹੇ ਆ ਤੇ ਇੱਥੇ ਜੋ ਜੜੀ ਬੂਟੀ ਪੇੜ ਪੌਦੇ ਉਹ ਦੇਖ ਰਹੇ ਆ ਤੇ ਘੁੰਮਦੇ ਘੁੰਮਦੇ ਅਸੀਂ ਆਏ ਆ ਅੱਜ ਪਿੰਡ ਮਨੋਤਾ। ਤੇ ਮਨੋਤਾ ਪਿੰਡ ਜਿਹੜਾ ਆ ਉਹ hoshiarpur ਡਿਸਟ੍ਰਿਕਟ ਵਿੱਚ ਹੀ ਪੈਂਦਾ ਆ। ਤੇ ਰਣਜੋਤ ਭਾਜੀ ਮੇਰੇ ਨਾਲ ਆ ਤੇ ਸਾਨੂੰ ਹੋਰ ਵੀ ਜਿੱਦਾਂ ਬੂਟਿਆਂ ਦਾ ਗਿਆਨ ਦਿੰਦੇ ਆ ਰਹੇ ਆ। ਪਿੱਛੇ ਜਿੱਦਾਂ ਆਪਾਂ ਰੁਕੇ ਸੀਗੇ ਗੜ੍ਹਦੀਵਾਲਾ ਦੇ ਕੋਲ, ਤੇ ਇੱਥੇ ਵੀ ਕੁਝ ਪੇੜ ਪੌਦੇ ਜੜੀ ਬੂਟੀਆਂ ਆ ਜਿਨ੍ਹਾਂ ਬਾਰੇ ਹੋਰ ਸਾਨੂੰ ਭਾਜੀ ਦੱਸਣਗੇ। ਭਾਜੀ ਦੱਸੋ ਜੀ ਕੀ ਆ ਹੁਣ ਇੱਥੇ ਜਿਹੜਾ ਆਪਾਂ ਦੇਖ ਰਹੇ ਹਾਂ?
ਇਹਦੇ ਵਿੱਚ ਮੇਨ ਜਿਹੜਾ ਆਹ ਬੂਟਾ ਆ ਜੀ,
ਹਾਂਜੀ।
ਇਹ ਵੈਸੇ ਪੂਜਨੀਕ ਹੀ ਆ, ਮਤਲਬ ਪੂਜਣ ਵਾਲਾ ਬੂਟਾ ਇਹ।
ਅੱਛਾ ਜੀ।
ਇਹ ਤੁਸੀਂ ਹੁਣ ਮੌਸਮ ਦੇ ਵਿੱਚ ਇਹਨੂੰ ਫੁੱਲ ਵੀ ਬਹੁਤ ਆ, ਇੱਥੇ ਦੇਖ ਲਓ, ਆਹ ਦੇਖੋ ਫੁੱਲ ਇਹਨੂੰ।
ਹਾਂਜੀ।
ਇਹਨੂੰ ਇੱਥੇ ਲੋਕਲ ਭਾਸ਼ਾ ਦੇ ਵਿੱਚ ਤਾਂ ਬਲਸੂਟੀ ਕਹਿੰਦੇ ਆ, ਤੇ ਇਹਦਾ ਜਿਹੜਾ ਆਯੁਰਵੈਦਿਕ ਨੇਮ ਆ ਉਹ ਵਾਸਾ ਵੀ ਆ ਤੇ ਅੜੂਸਾ ਵੀ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਆ ਜੀ।
ਤੇ ਹੋਰ ਵੀ ਇਹਨੂੰ ਲੈਂਗੁਏਜ ਦੇ ਵਿੱਚ ਕਾਫੀ ਕੁਛ, ਜਿੱਦਾਂ ਆਪਣੀ ਆਪਣੀ, ਜਿੱਦਾਂ ਬੰਗਾਲ 'ਚ ਅਲੱਗ-ਅਲੱਗ ਇਹਨੂੰ ਯੂਜ਼ ਕਰਦੇ, ਜਿੱਦਾਂ ਅਸੀਂ ਬਲਸੂਟੀ ਕਹਿੰਦੇ ਆ।
ਹਾਂਜੀ। ਅੱਛਾ ਜੀ।
ਇੱਥੇ ਲੋਕਾਂ ਨੂੰ ਇਹਦੇ ਬੈਨੀਫਿਟ ਪਤਾ ਆ, ਪਰ ਉਹ ਲਿਮਟ ਜਿਹਾ ਜਿੱਦਾਂ ਪਤਾ ਯੂਜ਼ ਕਰਦੇ ਆ ਲੋਕ।
ਅੱਛਾ ਜੀ।
ਜਿੱਦਾਂ ਪਸ਼ੂਆਂ ਦੇ ਜ਼ਹਿਰ ਜੀ ਹੋ ਜਾਂਦੀ ਆ ਥਣਾਂ ਦੇ ਵਿੱਚ ਜਦੋਂ ਸੂੰਦੇ ਆ ਡੰਗਰ, ਜਾਂ ਉੱਦਾਂ ਵੀ ਜ਼ਹਿਰ ਜੀ ਹੋ ਜਾਂਦੀ ਥਣਾਂ 'ਚ, ਲੋਕ ਸਿਰਫ ਇਹਨੂੰ ਉਹਨਾਂ ਦੇ ਥੱਲੇ ਸਿੱਟਦੇ ਆ ਤੇ ਉਸ ਕਰਕੇ ਇਹਨੂੰ ਯੂਜ਼ ਕਰਦੇ ਆ।
ਹਾਂਜੀ। ਠੀਕ ਆ। ਠੀਕ ਆ। ਅੱਛਾ। ਠੀਕ ਆ।
ਪਰ ਜਿਹੜੇ ਮਹਾਰਿਸ਼ੀ ਚਰਕ ਜੀ ਆ ਨਾ, ਉਹਨਾਂ ਨੇ ਆਪਣੇ ਗ੍ਰੰਥ ਦੇ ਵਿੱਚ ਮੈਂਸ਼ਨ ਕੀਤਾ ਕਿ ਜਿੰਨਾ ਚੱਕਰ ਇਹ ਬੂਟਾ ਧਰਤੀ ਦੇ ਉੱਤੇ ਆ ਨਾ, ਓਨਾ ਚੱਕਰ ਇਨਸਾਨ ਜਿਹੜਾ ਆ ਉਹ ਕਫ ਦੇ ਰੋਗਾਂ ਤੋਂ ਮਰ ਨਹੀਂ ਸਕਦਾ, ਜਿੰਨਾ ਚੱਕਰ ਇਹ ਬੂਟਾ ਇੱਥੇ ਪ੍ਰਿਥਵੀ ਦੇ ਉੱਤੇ ਹੈਗਾ।
ਅੱਛਾ ਜੀ। ਅੱਛਾ। ਠੀਕ ਆ।
ਤੇ ਇਹਦਾ ਸਾਰਾ ਜੜ੍ਹ ਤੋਂ ਲੈ ਕੇ ਪੂਰਾ ਜਿਹੜਾ ਉੱਪਰਲੇ ਪੱਤੇ ਤੱਕ ਸਾਰਾ ਕੰਮ ਆਉਂਦਾ ਇਹ।
ਹੂੰ ਹੂੰ। ਅੱਛਾ ਜੀ।
ਤੇ ਜਿਹੜਾ ਇਹਦਾ ਆਹ ਫੁੱਲ ਆ, ਇਹ ਸਾਰੇ ਫੁੱਲ ਕਲੈਕਟ ਕਰਕੇ, ਜਿੱਦਾਂ ਮੰਨ ਲਓ ਕਿੱਲੋ ਕਲੈਕਟ ਕਰ ਲੈ, ਤਾਂ 2 ਕਿੱਲੋ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਜਿਹੜੀ ਆ ਉਹ ਪਾ ਕੇ ਇੱਦਾਂ ਗੁੰਨ ਕੇ ਤਾਂ ਉਹਨੂੰ ਕੱਚ ਦੇ ਜਾਰ 'ਚ ਪਾ ਕੇ ਤਾਂ ਗੁਲਕੰਦ ਬਣਾ ਲਓ।
ਹੂੰ ਹੂੰ। ਹਾਂਜੀ। ਠੀਕ ਆ। ਠੀਕ ਆ। ਠੀਕ ਆ। ਅੱਛਾ ਜੀ।
ਤਾਂ ਜਿਹਨਾਂ ਨੂੰ ਕੋਈ ਕਫ ਦਾ ਮਿਊਕਸ ਦਾ ਰੋਗ ਆ, ਤਾਂ ਉੱਦਾਂ ਵੀ ਜੇ ਕਿਸੇ ਨੂੰ ਕਬਜ਼ ਆ ਜਾਂ ਗਰਮੀ ਤੇ ਕਫ ਦੋਨੇ ਹੀ ਆ, ਮੰਨ ਲਓ ਕਿ ਮੇਨ ਪ੍ਰੋਬਲਮ ਲੋਕਾਂ ਨੂੰ ਆਉਂਦੀ ਆ ਕਿ ਕਫ ਜ਼ੁਕਾਮ ਆ, ਉਹਦੇ ਵਿੱਚ ਉਹ ਗਰਮ ਚੀਜ਼ ਦੇਣੀ ਪੈਂਦੀ, ਉਹਨਾਂ ਦੇ ਗਰਮੀ ਪੈ ਜਾਂਦੀ।
ਹਾਂਜੀ। ਹਾਂਜੀ। ਠੀਕ ਆ। ਹੂੰ ਹੂੰ। ਹਾਂਜੀ। ਬਿਲਕੁਲ। ਠੀਕ ਆ। ਹਾਂ।
ਤਾਂ ਜੇ ਗਰਮੀ ਨੂੰ ਹਟਾਉਣ ਲਈ ਠੰਡੀ ਚੀਜ਼ ਖਾਂਦੇ ਆ ਤਾਂ ਕਫ ਜ਼ੁਕਾਮ ਹੋ ਜਾਂਦਾ।
ਠੀਕ ਆ।
ਇਹ ਉਹ ਦੋਨਾਂ ਚੀਜ਼ਾਂ 'ਤੇ ਕੰਮ ਕਰਦਾ, ਇਹਦਾ ਇੰਨਾ ਗੁਣ ਆ।
ਇਹ ਸਾਡੇ ਆਮ ਤੌਰ ਤੇ ਪਹਾੜਾਂ ਵਿੱਚ ਹੀ ਦੇਖਿਆ ਜਾਂਦਾ।
ਪਿੰਡਾਂ 'ਚ ਆ, ਘਰਾਂ 'ਚ, ਲੋਕਾਂ ਦੇ ਚੋਈਆਂ 'ਚ।
ਅੱਛਾ।
ਇੱਥੇ ਪੂਰੇ ਮੰਨ ਲਓ ਕਿ ਮੈਂ ਹੁਣ ਵੀ ਉਧਰ ਕਸ਼ਮੀਰ ਵੱਲ ਵੀ ਘੁੰਮ ਕੇ ਆਇਆ, ਜਿੱਥੇ ਬਰਫ਼ ਵੀ ਪੈਂਦੀ ਆ ਨਾ, ਉਹਨਾਂ ਇਲਾਕਿਆਂ 'ਚ ਵੀ ਆ ਇਹ।
ਅੱਛਾ ਜੀ। ਹਾਂਜੀ ਹਾਂਜੀ।
ਐਸੀ ਜ਼ਬਰਦਸਤ ਇਹਦੇ ਵਿੱਚ ਮੰਨ ਲਓ ਕਿ ਤਾਕਤ ਆ ਹੋਣ ਦੀ, ਸੁੱਕਦਾ ਨਹੀਂ ਸਿੱਧੇ ਕਿਤੇ।
ਹੂੰ ਹੂੰ।
ਇਹਦੀ ਕਲਮ ਵੀ ਲੱਗ ਜਾਂਦੀ, ਇਹਦੀ ਆਪਣੀ ਜੜ ਵੀ ਉਖਾੜ ਕੇ ਬੂਟਾ ਵੀ ਲਾ ਸਕਦੇ ਆ ਅਸੀਂ ਪਾਰਕ 'ਚ।
ਅੱਛਾ। ਠੀਕ ਆ ਠੀਕ ਆ ਠੀਕ ਆ।
ਇਹਦੀਆਂ ਤੁਸੀਂ YouTube ਤੇ ਵਾਸਾ ਅਡੂਸਾ ਜਾਂ ਲਿਖ ਕੇ ਸਰਚ ਮਾਰੂਗੇ ਨਾ, ਤੁਹਾਨੂੰ ਲੱਖਾਂ ਵੀਡੀਓਜ਼ ਮਿਲ ਜਾਣੀਆਂ।
ਹੂੰ ਹੂੰ। ਅੱਛਾ ਜੀ। ਅੱਛਾ।
ਹਾਂ, ਇਹਦੇ ਪੱਤੇ ਯੂਜ਼ ਕਰੋ, ਪੰਚਾਂਗ ਯੂਜ਼ ਕਰੋ, ਕਾੜੇ ਬਣਾ ਕੇ ਪੀ ਸਕਦੇ ਆ। ਤੇ
ਦੇਖੋ ਆ ਕਿੰਨੀ ਜ਼ਿਆਦਾ ਇੱਥੇ ਹੈਗੀ ਆ, ਦੇਖੋ ਸਾਰੇ ਹੀ ਹੈ ਆਦੇ ਅੱਗੇ।
ਇੱਥੇ ਤਾਂ ਬਹੁਤ ਆ ਜੀ।
ਮਤਲਬ ਇਹ ਤੁਸੀਂ ਜਿੱਦਾਂ ਕਹਿ ਰਹੇ ਕਿ ਤਾਂ ਪਸ਼ੂਆਂ ਦੇ ਲਈ ਕੰਮ ਆਉਂਦੀ ਆ, ਜਿਹੜੀ ਆਮ ਲੋਕਾਂ ਨੂੰ ਪਤਾ ਹੈ ਇੱਥੇ, ਬਾਕੀ ਕਫ ਦੇ ਲਈ ਨਹੀਂ ਪਤਾ ਹੈਗਾ ਜ਼ਿਆਦਾਤਰ ਲੋਕਾਂ ਨੂੰ।
ਤੇ ਕਫ ਤੇ ਪਿੱਤ ਦੋਨੇ ਰੋਗਾਂ 'ਚ ਇਹਦੀਆਂ ਕਲਾਸੀਕਲ ਮਿਲਦੀਆਂ ਵਾਸਾਰਿਸ਼ਟ।
ਕਫ ਪਿੱਤ ਦੋਨੋਂ ਰੋਗਾਂ ਲਈ। ਅੱਛਾ ਜੀ।
ਵਾਸਾਰਿਸ਼ਟ ਮਿਲਦੀਆਂ ਲਗਭਗ ਪਰਸੈਂਟੇਜ ਦੇ ਹਿਸਾਬ ਨਾਲ ਜੇ ਲਾਇਆ ਜਾਵੇ ਤਾਂ ਹਾਫ ਤੋਂ ਉੱਪਰ ਪਰਸੈਂਟੇਜ 'ਚ ਜਿਹੜੇ ਕਫ ਸਿਰਪ ਆ, ਉਹਦੇ ਵਿੱਚ ਇਹ ਯੂਜ਼ ਹੁੰਦੀ, ਮੇਨ ਇਨਗਰੀਡੀਐਂਟ ਆ ਇਹ।
ਹਾਂਜੀ। ਲਓ ਦੇਖੋ, Cough Syrup ਜਿਹੜੇ ਆਮ ਮਿਲਦੇ ਆ ਆਯੁਰਵੈਦ ਦੇ ਜਾਂ ਦੂਜੇ ਵੀ?
ਆਯੁਰਵੈਦ ਵਿੱਚ ਵੀ, ਦੂਸਰਿਆਂ 'ਚ ਵੀ ਇਹਦੇ ਸਾਲਟ ਕੱਢ ਕੇ ਯੂਜ਼ ਕੀਤਾ ਜਾਂਦਾ।
ਨਹੀਂ ਦੂਜੇ ਤਾਂ। ਅੱਛਾ ਜੀ। ਲਓ ਦੇਖੋ ਜੀ, ਇੰਨੀ ਹੈਰਾਨੀ ਹੁੰਦੀ ਆ, ਮੈਨੂੰ ਤਾਂ ਹੈਰਾਨੀ ਹੁੰਦੀ ਆ ਕਿ ਵੀ ਇੰਨਾ ਕੁਝ ਸਾਡੇ ਪੰਜਾਬ 'ਚ ਹੀ ਆ। ਮਤਲਬ ਕਿ ਇਹ ਨਹੀਂ ਹੈਗਾ ਵੀ ਇਹ ਫਿਰ ਪੰਜਾਬ 'ਚ ਯੂਜ਼ ਹੁੰਦਾ ਆ, ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਆਯੁਰਵੈਦਿਕ ਮੈਡੀਸਿਨ ਬਣਦੀਆਂ ਆ, ਉਹਨਾਂ ਦੇ ਵਿੱਚ ਇਹਨੂੰ ਯੂਜ਼ ਕੀਤਾ ਜਾਂਦਾ ਆ।
ਹਾਂਜੀ ਹਾਂਜੀ, ਪੂਰੇ ਭਾਰਤ 'ਚ ਆ ਇਹ।
ਖਾਸ ਤੌਰ ਤੇ ਜਿਹੜੇ ਕਫ ਵਾਲੀ ਪ੍ਰੋਬਲਮਸ ਹੁੰਦੀਆਂ ਆ, ਖੰਘ ਦੀਆਂ ਪ੍ਰੋਬਲਮ, ਕਫ ਦੀਆਂ ਪ੍ਰੋਬਲਮ ਖਾਸ ਕਰਕੇ।
ਦੇਖੋ ਜੀ, ਅਸਥਮਾ ਤੇ ਦਮਾ ਭਾਰਤ ਦਾ ਹੁਣ ਦਮ ਘੁੱਟ ਰਿਹਾ ਮੇਨ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਇਹ ਸਭ ਤੋਂ ਉੱਤਮ ਚੀਜ਼ ਆ, ਸਭ ਤੋਂ ਉੱਤਮ ਇਹਨੂੰ ਯੂਜ਼ ਕੀਤਾ ਜਾਂਦਾ। ਕਫ ਦੇ ਰੋਗ ਜਿਹੜਾ ਦਮਾ ਤੇ ਅਸਥਮਾ, ਉਹਨੂੰ ਇਹ ਜੜ੍ਹ ਤੋਂ ਖਤਮ ਕਰ ਦਿੰਦਾ।
ਅੱਛਾ ਜੀ।
ਤੇ ਬਕਾਇਦਾ ਕਿ ਉਹਦੇ ਰੂਲ ਫੋਲੋ ਕਰੇ ਬੰਦਾ ਤੇ ਆਪਣੇ ਲਾਈਫ ਸਟਾਈਲ ਚੇਂਜ ਕਰੇ ਤੇ ਬਾਕੀ ਯੂਜ਼ ਕਰੇ ਆਪਣੇ ਉਹਨਾਂ ਦਾ ਰਿਸਪੈਕਟ ਕਰਕੇ, ਇਹ ਨਾ ਹੋਵੇ ਉਜਾੜ ਹੀ ਪਾ ਦੇਵੇ।
ਹਾਂ ਹਾਂ ਹਾਂਜੀ ਹਾਂਜੀ। ਠੀਕ ਆ। ਨਹੀਂ ਨਹੀਂ। ਨਹੀਂ ਨਹੀਂ, ਦੇਖੋ ਜਿੰਨਾ ਚਿਰ ਤੱਕ ਆਪਾਂ ਦੂਸਰੀ ਮੈਡੀਸਿਨ ਵੀ ਨਹੀਂ ਰਿਸਪੈਕਟਫੁਲੀ ਖਾਂਦੇ ਵਿਸ਼ਵਾਸ ਕਰਕੇ, ਤਾਂ ਉਹ ਵੀ ਨਹੀਂ ਕੰਮ ਕਰਦੀ ਕੋਈ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ,
ਤੇ ਇੱਥੇ ਵੀ ਸਾਨੂੰ ਪੂਰਾ ਮਤਲਬ ਕਿ ਟਰਸਟ, ਠੀਕ ਹੈ, ਤੇ ਰੂਲ ਫੋਲੋ ਕਰਕੇ ਖਾਣਾ ਚਾਹੀਦਾ ਆ।
ਬਿਲਕੁਲ।
ਤੇ ਚਲੋ ਦੇਖੋ ਆ ਤੁਹਾਨੂੰ ਹੋਰ ਅੱਗੇ ਪਹਾੜਾਂ ਦੇ ਵਿੱਚ ਹੀ ਖੜੇ ਆਪਾਂ, ਪਹਾੜ ਦੇ ਇੱਕ ਉੱਪਰ ਚੜੇ ਹੋਏ ਆ ਆਪਾਂ, ਜਿੱਦਾਂ ਮਨੋਤਾ ਪਿੰਡ 'ਚ। ਉਹ ਦੇਖੋ ਤੁਹਾਨੂੰ ਬੈਕ ਸਾਈਡ ਦਿਖਾਵਾਂ, ਮੇਰੀ ਬੈਕ ਸਾਈਡ ਦੇਖੋ ਉਧਰ, ਉਹ ਪਹਾੜ ਹੀ ਆ।
ਇਹ ਸਾਰਾ ਪਹਾੜ ਹੀ ਆ।
ਹਾਂਜੀ, ਉਹ ਦੇਖੋ। ਤੇ ਹੋਰ ਭਾਜੀ ਹੋਰ ਦੇਖਦੇ ਕੁਛ ਇੱਥੇ, ਜਿੱਦਾਂ ਤੁਸੀਂ ਆਉਂਦੇ ਹੋਏ ਮੈਨੂੰ ਜਟਰੋਫਾ ਦਿਖਾਇਆ, ਉਹ ਵੀ ਆਪਾਂ ਦਿਖਾਵਾਂਗੇ ਆਪਣੇ ਵਿਊਅਰਸ ਨੂੰ।
ਜਟਰੋਫਾ ਸਾਡੇ ਉੱਥੇ ਪਿੱਛੇ ਸੀਗੇ, ਅੱਗੇ ਆ ਜਾਣੇ।
ਹਾਂਜੀ, ਉਹਨੇ ਪਿੱਛੇ ਹੋਰ ਦਿਖਾਵਾਂਗੇ। ਹਾਂ, ਆਓ ਤਾਂ ਮਾੜਾ ਜਿਹਾ ਇੱਧਰ ਨੂੰ ਕੋਈ ਦੇਖੀਏ ਕੁਛ ਹੋਰ ਦੀਦਾ ਤਾਂ ਅੰਦਰ ਇੱਥੇ।